ਟੋਡੀ ਮਹੱਲਾ ਨਾਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਹੋ ਕਹਾਂ ਆਪਣੀ ਅਧਮਾਈ, ਉਰਜਿਓ ਕਨਕ ਕਾਮਨੀ ਕੇ ਰਸ, ਨਹਿ ਕੀਰਤ ਪ੍ਰਭ ਗਾਈ। ਕਹੋ ਕਹਾਂ ਆਪਣੀ ਅਧਮਾਈ, ਉਰਜਿਓ ਕਨਕ ਕਾਮਨੀ ਕੇ ਰਸ, ਨਹਿ ਕੀਰਤ ਪ੍ਰਭ ਗਾਈ। ਰਹਾਉ। ਜਗ ਝੂਠੇ ਕੋ ਸਾਚ ਜਾਣ ਕੈ, ਤਾਂ ਸਿਉ ਰੁਚ ਉਪਜਾਈ। ਦੀਨ ਬੰਧ ਸਿਮਰਿਓ ਨਹੀਂ ਕਬਹੂ, ਹੋਤ ਜੋ ਸੰਗ ਸਹਾਈ। ਮਗਨ ਰਹਿਓ ਮਾਇਆ ਮੈਂ ਨਿਸ ਦਿਨ, ਛੁਟੀ ਨ ਮਨ ਕੀ ਕਾਈ। ਕਹਿ ਨਾਨਕ ਅਬ ਨਾਹੀ ਅਨੰਤ ਗਤ, ਬਿਨ ਹਰ ਕੀ ਸਰਨਾਈ। ਮਗਨ ਰਹਿਓ ਮਾਇਆ ਮੈਂ ਨਿਸ ਦਿਨ, ਛੁਟੀ ਨ ਮਨ ਕੀ ਕਾਈ। ਕਹਿ ਨਾਨਕ ਅਬ ਨਾਹੀ ਅਨੰਤ ਗਤ, ਬਿਨ ਹਰ ਕੀ ਸਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਹੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਿਕ, ਹਲਤ ਪਲਤ ਦੇ ਰੱਖਿਅਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਗੁਰਦੇਵ ਪਿਤਾ ਜੀ ਦੇ ਪਾਵਨ ਪਵਿੱਤਰ ਦਰਬਾਰ ਅੰਦਰ ਸੁਭਾਏਮਾਨ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀਓ, ਆਪ ਜੀ ਬੜੇ ਪਿਆਰ ਟਿਕਾ ਦੇ ਨਾਲ ਗੁਰੂ ਚਰਨਾਂ ਵਿੱਚ ਸਜ ਬੈਠੇ ਹੋ। ਆਪ ਜੀ ਨੇ ਪਾਵਨ ਪਵਿੱਤਰ ਸ਼ਬਦ ਦਾ ਪਾਠ ਸ਼ਰਵਣ ਕੀਤਾ ਹੈ। ਇਹ ਸ਼ਬਦ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ। ਪਿਛਲੇ ਦਿਨੀ ਤੁਸੀਂ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਬੜੇ ਪਿਆਰ ਨਾਲ, ਬੜੇ ਚਾਵਾਂ ਨਾਲ ਤੇ ਬਹੁਤ ਹੀ ਉਤਸ਼ਾਹ ਨਾਲ ਮਨਾਇਆ। ਮਹਾਰਾਜ ਜੀ ਦੀ ਆਮਦ ਦੀ ਖੁਸ਼ੀ ਵਿੱਚ ਹੀ ਇਸ ਪਾਵਨ ਅਸਥਾਨ ਤੋਂ ਪ੍ਰਭਾਤ ਫੇਰੀਆਂ ਦੀ ਆਰੰਭਤਾ ਹੋਈ। ਉਹਨਾਂ ਪ੍ਰਭਾਤ ਫੇਰੀਆਂ ਕਰਕੇ ਹੀ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੂੰ ਵਿਰਾਮ ਦਿੱਤਾ ਸੀ। ਉਹਦੇ ਦਰਮਿਆਨ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜੋ ਇਸ ਅਸਥਾਨ ਤੇ ਲਗਾਤਾਰ ਲੜੀਵਾਰ ਸ਼ਬਦ ਵਿਚਾਰ ਦੀ ਲੜੀ ਚੱਲਦੀ ਸੀ, ਅਸੀਂ ਉਸੇ ਨੂੰ ਨਿਰੰਤਰ ਅੱਗੇ ਜਾਰੀ ਕੀਤਾ। ਤੇ ਹੁਣ ਦੁਬਾਰਾ ਫਿਰ ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਿੰਨੇ ਕੁ ਪਾਤਸ਼ਾਹ ਦੀ ਬਾਣੀ ਜਾਂ ਸ਼ਬਦ ਬਚੇ ਨੇ, ਉਹ ਮਹਾਰਾਜ ਜੀ ਦੀ ਕਿਰਪਾ ਨਾਲ ਅਸੀਂ ਵਿਚਾਰਨ ਦਾ ਯਤਨ ਕਰਾਂਗੇ। ਟੋਡੀ ਰਾਗ ਤੋਂ ਅੱਜ ਸ਼ੁਰੂਆਤ ਕਰਾਂਗੇ, ਕਿਉਂਕਿ ਅਸੀਂ ਜੈਤਸਰੀ ਰਾਗ ਤੱਕ ਗੁਰੂ ਮਹਾਰਾਜ ਜੀ ਦੀ ਬਾਣੀ ਨੂੰ ਵਿਚਾਰ ਲਿਆ ਸੀ। ਟੋਡੀ ਰਾਗ ਦਾ ਇੱਕ ਸ਼ਬਦ ਹੈ ਸੱਚੇ ਪਾਤਸ਼ਾਹ ਜੀ ਦਾ, ਤੇ ਉਹ ਅੱਜ ਅਸੀਂ ਪੜ੍ਹ ਲਿਆ ਹੁਣ, ਤੇ ਮਹਾਰਾਜ ਜੀ ਦੀ ਕਿਰਪਾ ਨਾਲ ਇਹਨੂੰ ਹੁਣ ਆਪਾਂ ਸਮਝਾਂਗੇ ਕਿ ਗੁਰੂ ਤੇਗ ਬਹਾਦਰ ਜੀ ਇਸ ਰਾਗ ਵਿੱਚ ਕੀ ਕਿਰਪਾ, ਕੀ ਬਖਸ਼ਿਸ਼, ਰਹਿਮਤ ਵਰਤਾਉਂਦੇ ਆ। ਆਓ ਆਪ ਜਿਤਨੇ ਵੀ ਗੁਰ ਚਰਨਾਂ ਵਿੱਚ ਬਿਰਾਜਮਾਨ ਹੋ, ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਸਾਰੇ ਆਪ ਜੁੜ ਬੈਠੇ ਹੋ। ਗੁਰੂ ਮਹਾਰਾਜ ਜਿਵੇਂ ਜਿਵੇਂ ਬਖਸ਼ਿਸ਼ ਰਹਿਮਤ ਵਰਤਾਉਣਗੇ, ਅਸੀਂ ਇਹਨਾਂ ਪਾਵਨ ਬਚਨਾਂ ਨੂੰ ਵਿਚਾਰਨ ਦਾ ਯਤਨ ਕਰਾਂਗੇ। ਸੋ ਆਓ, ਕੋਈ ਰਸਨਾ ਵਾਂਝੀ ਨਾ ਰਹੇ, ਜਿੰਨੇ ਵੀ ਤੁਸੀਂ ਜੁੜੇ ਹੋ ਪਿਆਰ ਸਹਿਤ ਫਤਿਹ ਕਰਿਓ ਪ੍ਰਵਾਨ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਜ਼ੂਰ ਜੀ ਦਾ ਅੰਮ੍ਰਿਤ ਬਚਨ ਹੈ ਟੋਡੀ ਮਹੱਲਾ ਨਾਵਾਂ, ਰਾਗ ਟੋਡੀ ਦੇ ਅੰਦਰ ਨੌਵੇਂ ਨਾਨਕ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਿਰਪਾ ਕਰ ਰਹੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੰਗਲ ਕੀਤਾ ਹਜ਼ੂਰ ਜੀ ਨੇ ਕਿ ਉਹ ਪਰਿਪੂਰਨ ਪਰਮਾਤਮਾ ਇੱਕ ਹੈ, ਸਰਬ ਵਿਆਪਕ ਹੈ, ਸਮੁੱਚੀ ਕਾਇਨਾਤ ਵਿੱਚ ਬ੍ਰਹਮੰਡ ਦੇ ਹਰ ਇੱਕ ਕਣ ਕਣ ਵਿੱਚ ਉਹ ਰਮਿਆ ਹੋਇਆ ਹੈ। ਹਰ ਇੱਕ ਜੀਵ ਅੰਦਰ ਉਸ ਪਰਮਾਤਮਾ ਦਾ ਵਾਸ ਹੈ। ਉਸ ਵਾਹਿਗੁਰੂ ਤੋਂ ਪਰੇ ਕੁਝ ਵੀ ਨਹੀਂ ਹੈ, ਉਸ ਵਾਹਿਗੁਰੂ ਤੋਂ ਪਰੇ ਕੁਝ ਵੀ ਨਹੀਂ ਹੈ। ਸਭ ਕੁਝ ਉਹਦਾ ਬਣਾਇਆ ਤੇ ਜੋ ਕੁਝ ਉਸ ਪ੍ਰਭੂ ਨੇ ਸਿਰਜਿਆ ਹੈ, ਹਰ ਇੱਕ ਆਪਣੀ ਬਣਾਈ ਹੋਈ, ਆਪਣੀ ਸਿਰਜਣਾ ਕੀਤੀ ਹੋਈ ਚੀਜ਼ ਦੇ ਅੰਦਰ ਉਹ ਪਰਮਾਤਮਾ ਵਸਿਆ ਹੋਇਆ ਹੈ। ਉਸ ਪ੍ਰਭੂ ਨੂੰ ਜੇ ਪਾਉਣਾ ਹੈ ਉਹਦੀ ਪ੍ਰਾਪਤੀ ਉਦੋਂ ਹੁੰਦੀ ਹੈ ਜਿੱਦਣ ਸਤਿਗੁਰੂ ਜੀ ਦਾ ਤਰਸ ਹੋ ਜਾਏ, ਸਤਿਗੁਰੂ ਜੀ ਦੀ ਕਿਰਪਾ ਵਰਤ ਜਾਏ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਫਿਰ ਕਹਿੰਦੇ ਆ, ਕਹੋ ਕਹਾ ਆਪਣੀ ਅਧਮਾਈ। ਅਧਮਾਈ ਦਾ ਅਰਥ ਹੈ ਆਪਣੀ ਨੀਚਤਾ। ਮੇਰੇ ਅੰਦਰ ਕਿੰਨੇ ਕੁ ਅਵਗੁਣ ਨੇ, ਮੈਂ ਕਿੰਨੇ ਕੁ ਮਾੜੇ ਕਰਮਾਂ ਦਾ ਭਰਿਆ ਹੋਇਆ। ਜੋਦੜੀ ਕਰਦੇ ਹੋਏ ਆਖਦੇ ਆ, ਹੇ ਪ੍ਰਭੂ ਜੀ, ਜਦੋਂ ਮੈਂ ਤੁਹਾਡੇ ਸਾਹਮਣੇ ਖੜਾ ਹੁੰਨਾ, ਮੈਂ ਆਪਣੇ ਕਿਹੜੇ-ਕਿਹੜੇ ਅਵਗੁਣ ਨੂੰ ਬਿਆਨ ਕਰਾਂ। ਮੈਂ ਇੰਨੇ ਕੁ ਨੀਚ ਕਰਮ ਕਮਾ ਬੈਠਾ ਹਾਂ ਕਿ ਜਦੋਂ ਉਹਨਾਂ ਨੀਚ ਮਾੜੇ ਕਰਮਾਂ ਨੂੰ ਆਖਦਾ ਹਾਂ, ਮੇਰਾ ਸਿਰ ਆਪ ਸ਼ਰਮ ਦੇ ਨਾਲ ਝੁਕ ਜਾਂਦਾ। ਕਹੋ ਕਹਾਂ ਆਪਣੀ ਅਧਮਾਈ, ਜੋ ਮੈਂ ਅਧਰਮ ਦੇ ਕਰਮ ਕੀਤੇ ਹੋਏ ਆ, ਵਾਹਿਗੁਰੂ ਜੀ ਮੈਂ ਆਪਣੀ ਬੁਰਿਆਈ ਕਿੱਥੋਂ ਤੱਕ ਬਿਆਨ ਕਰਾਂ, ਕਿਉਂਕਿ ਮੈਂ ਅਵਗੁਣਾਂ ਦੀ ਭਰਿਆ ਪਿਆ, ਮੇਰੇ ਅੰਦਰ ਗੁਣ ਤੇ ਲੱਗਦਾ ਇੱਕ ਵੀ ਨਹੀਂ ਹੈ। ਮਹਾਰਾਜ ਸੱਚੇ ਪਾਤਸ਼ਾਹ ਦੀ ਤੇ ਇੱਕ ਜਗਿਆਸੂ ਦੀ ਇਹ ਅਰਦਾਸ ਹਮੇਸ਼ਾ ਰੱਬ ਅੱਗੇ ਹੀ ਹੋਣੀ ਚਾਹੀਦੀ ਹੈ। ਦੇਖੋ, ਜਿਹੜਾ ਮਨੁੱਖ ਅਵਗੁਣਾਂ ਦਾ ਭਰਿਆ ਹੈ, ਜਿਸ ਜੀਵ ਨੇ ਆਪਣੀ ਹਯਾਤੀ ਦੇ ਅੰਦਰ ਉਹਨੇ ਬਹੁਤ ਕੁਕਰਮ ਕਮਾਏ, ਉਹ ਤੇ ਜਦੋਂ ਰੱਬ ਅੱਗੇ ਖੜਾ ਹੁੰਦਾ ਹੈ, ਉਹਨੂੰ ਸੱਚ ਹੀ ਬੋਲਣਾ ਚਾਹੀਦਾ। ਪਰ ਜਿਹੜੇ ਜਗਿਆਸੂ ਬੰਦਗੀ ਕਰਨ ਵਾਲੇ ਆ, ਉਸ ਵਾਹਿਗੁਰੂ ਜੀ ਦੇ ਗੁਣਾਂ ਨੂੰ ਗਾਉਣ ਵਾਲੇ ਆ, ਮਾਲਕ ਦੀ ਰਜ਼ਾ ਵਿੱਚ ਜੀਵਨ ਬਤੀਤ ਕਰਨ ਵਾਲੇ ਆ, ਉਹ ਵੀ ਜਦੋਂ ਪਰਮਾਤਮਾ ਅੱਗੇ ਖੜੇ ਹੁੰਦੇ ਆ ਨਾ ਜੀ, ਉਹ ਰੱਬ ਅੱਗੇ ਇਹ ਖੜੇ ਹੋ ਕੇ ਨਹੀਂ ਕਹਿੰਦੇ ਕਿ ਅਸੀਂ ਮਹਾਰਾਜ ਇੰਨੇ ਚੰਗੇ ਆ, ਅਸੀਂ ਆਹ ਚੰਗੇ ਕੰਮ ਕੀਤੇ ਆ ਜੀ, ਅਸੀਂ ਇੰਨੀ ਬਾਣੀ ਪੜ੍ਹਦੇ ਆ ਜੀ, ਅਸੀਂ ਇੰਨਾ ਨਾਮ ਜਪਦੇ ਆ। ਉਹ ਜਦੋਂ ਵੀ ਰੱਬ ਅੱਗੇ ਖੜੇ ਹੁੰਦੇ ਆ, ਉਹ ਇਹੀ ਕਹਿੰਦੇ ਆ, ਮਾਲਕਾ ਨਾ ਅਸੀਂ ਕੁਝ ਕਰਨ ਜੋਗੇ ਹਾਂ, ਨਾ ਅਸੀਂ ਕੁਝ ਕੀਤਾ, ਅਸੀਂ ਤੇ ਅਵਗੁਣਾਂ ਦੀਆਂ ਹੀ ਪੰਡਾਂ ਚੁੱਕੀ ਫਿਰਦੇ ਆ, ਸਾਡੇ ਪੱਲੇ ਕੱਖ ਵੀ ਨਹੀਂ। ਇੱਕ ਭਗਤ ਦਾ ਜੀਵਨ ਹੈ, ਉਹ ਕਦੀ ਆਪਣੀਆਂ ਚੰਗਿਆਈਆਂ ਰੱਬ ਅੱਗੇ ਨਹੀਂ ਕਹਿੰਦਾ। ਉਹਨੂੰ ਪਤਾ ਚੰਗਿਆਈਆਂ ਕਹਿਣੀਆਂ ਕਿਹਦੇ ਅੱਗੇ, ਜਿਹੜਾ ਚੰਗਿਆਈਆਂ ਦਾ ਖਜ਼ਾਨਾ ਹੈ, ਜਿਹੜਾ ਗੁਣਾਂ ਦਾ ਭਰਿਆ ਹੋਇਆ ਹੈ। ਇਸ ਕਰਕੇ ਜਦੋਂ ਵੀ ਭਗਤਾਂ ਨੇ, ਗੁਰਸਿੱਖਾਂ ਨੇ ਸਤਿਗੁਰਾਂ ਅੱਗੇ ਬੇਨਤੀਆਂ ਕੀਤੀਆਂ, ਜੋਦੜੀਆਂ ਕੀਤੀਆਂ, ਹਮੇਸ਼ਾ ਆਪਣੇ ਆਪ ਨੂੰ ਅਵਗੁਣਾਂ ਦਾ ਭਰਿਆ ਹੋਇਆ ਹੀ ਦੱਸਦੇ ਆ। ਉਹ ਤੇ ਆਖਦੇ ਆ, ਰੱਬ ਅੱਗੇ ਅਰਦਾਸ ਕਰਨੀ ਹੈ ਤੇ ਹਰ ਪਲ ਇਹ ਕਹੋ ਕਿ ਅਸੀਂ ਖਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲਹੋ, ਹਉ ਪਾਪੀ ਵੱਡ ਗੁਨਹਗਾਰ। ਉਹ ਇਹ ਨਹੀਂ ਕਹਿੰਦੇ ਮਹਾਰਾਜ ਅਸੀਂ ਪਾਪੀ ਨਹੀਂ, ਅਸੀਂ ਤੇ ਪੁੰਨੀ ਆ। ਇਹ ਨਹੀਂ ਕਹਿੰਦੇ ਕਿ ਅਸੀਂ ਤੇ ਬਖਸ਼ੇ ਜਾਣਾ, ਅਸੀਂ ਤੇ ਬਹੁਤ ਚੰਗੇ ਕਰਮ ਕੀਤੇ ਆ ਜੀ, ਅਸੀਂ ਤੇ ਵੇਖੋ ਆਹ ਕੁਝ ਦੁਨੀਆ ਤੇ ਪੁੰਨ ਦੇ ਕੰਮ ਕਰਦੇ ਰਹੇ ਆ। ਉਹ ਕਦੀ ਨਹੀਂ ਕਹਿੰਦਾ, ਉਹ ਇਹੀ ਕਹਿੰਦਾ ਮਹਾਰਾਜ ਅਸੀਂ ਪਾਪੀ ਆ, ਅਸੀਂ ਕੁਕਰਮੀ ਆ, ਸਾਡੇ ਕੋਲ ਕੁਝ ਨਹੀਂ ਹੋਇਆ। ਉਹੀ ਕਹੇਗਾ ਕਿ ਹਰ ਕਿਰਪਾ ਕਰਕੇ ਬਖਸ਼ ਲਹੋ। ਅਸੀਂ ਆਪਣੀਆਂ ਚੰਗਿਆਈਆਂ ਕਰਕੇ ਪਤਾ ਨਹੀਂ ਬਖਸ਼ੇ ਜਾਣਾ ਹੈ ਕਿ ਨਹੀਂ ਬਖਸ਼ੇ ਜਾਣਾ, ਪਰ ਸਾਨੂੰ ਇੰਨਾ ਪਤਾ ਹੈ ਜਿਸ ਮਾਲਕ ਦੇ ਚਰਨਾਂ ਵਿੱਚ ਖੜੇ ਹਾਂ, ਜਦੋਂ ਉਹਦੇ ਅੱਗੇ ਤਰਲਾ ਲਵਾਂਗੇ, ਜਿੱਦਣ ਉਹਦੀ ਕਿਰਪਾ ਦੀ ਬਖਸ਼ਿਸ਼ ਵਰਤ ਗਈ, ਉਹਨੇ ਸਾਡੇ ਵਰਗੇ ਪਾਪੀਆਂ ਨੂੰ ਵੀ ਸੰਤ ਬਣਾ ਦੇਣਾ। ਇਹ ਭਰੋਸਾ ਹੈ ਉਹਨਾਂ ਦਾ। ਤਾਂ ਕਹਿੰਦੇ ਹਰ ਕਿਰਪਾ ਕਰਕੇ ਬਖਸ਼ ਲਹੋ, ਹਉ ਪਾਪੀ ਵੱਡ ਗੁਨਹਗਾਰ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ। ਤੁਸੀਂ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਪਿਛਲੇ ਦਿਨ। ਗੁਰੂ ਸਾਹਿਬ ਜੀ ਦੇ ਤਮਾਮ ਪਵਿੱਤਰ ਜੀਵਨ ਨੂੰ ਪੜ੍ਹੀਏ, ਗੁਰਦੇਵ ਜੀ ਦੇ ਪਵਿੱਤਰ ਜੀਵਨ ਵਿੱਚੋਂ ਕਿਤੇ ਨਹੀਂ ਐਸਾ ਮਿਲਦਾ ਕਿ ਮਹਾਰਾਜ ਨੇ ਕਦੀ ਆਪਣੀ ਵਡਿਆਈ ਉਸ ਅਕਾਲ ਪੁਰਖ ਅੱਗੇ ਕੀਤੀ ਹੋਵੇ, ਹੈ ਨਾ? ਕਦੀ ਨਹੀਂ ਕੀਤੀ। ਕਦੀ ਕਿਹਾ ਕਿ ਨਾਨਕ ਇੰਨਾ ਚੰਗਾ, ਨਾਨਕ ਨੇ ਦੁਨੀਆ ਨੂੰ ਤਾਰ ਦਿੱਤਾ, ਨਾਨਕ ਨੇ ਫਲਾਣੇ ਪਾਪੀਆਂ ਦਾ ਉਧਾਰ ਕੀਤਾ? ਦੱਸੋ ਕਿਤੇ ਤੁਸੀਂ ਪੜ੍ਹਿਆ ਹੋ? ਅਸੀਂ ਕਹਿੰਦੇ ਸਾਡੇ ਗੁਰੂ ਨਾਨਕ ਨੇ ਇੰਨਿਆਂ ਨੂੰ ਤਾਰਿਆ ਕਿ ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਸਾਡੇ ਗੁਰੂ ਨਾਨਕ ਨੇ ਕੌਡੇ ਰਾਖਸ਼ ਵਰਗਿਆਂ ਨੂੰ ਦੇਵਤੇ ਬਣਾ ਦਿੱਤਾ, ਸੱਜਣ ਠੱਗ ਵਰਗਿਆਂ ਨੂੰ ਸਹੀ ਅਰਥਾਂ ਵਿੱਚ ਸੱਜਣ ਦਾ ਅਰਥ ਸਮਝਾ ਦਿੱਤਾ। ਅਸੀਂ ਕਹਿੰਦੇ, ਪਰ ਜਦੋਂ ਵੀ ਗੁਰੂ ਨਾਨਕ ਰੱਬ ਅੱਗੇ ਖੜਾ ਹੁੰਦਾ ਹੈ, ਉਹ ਹੈ ਹੀ ਰੱਬ ਨਾ, ਉਹ ਹਮੇਸ਼ਾ ਇਹੀ ਕਹਿੰਦਾ, ਨਾਨਕ ਨੀਚ ਕਹੈ ਵਿਚਾਰ। ਗੁਰੂ ਨਾਨਕ ਆਪਣੇ ਆਪ ਨੂੰ ਇੱਥੋਂ ਤੱਕ ਸ਼ਬਦ ਵਰਤਦੇ। ਮਹਾਰਾਜ ਕਹਿੰਦੇ ਆ ਇੱਕ ਭਗਤ ਦੀ ਗੱਲ ਹੈ, ਪਰ ਜਿਹੜਾ ਬੰਦਾ ਹੈ ਹੀ ਸੰਸਾਰ ਵਿੱਚ ਕੁਕਰਮੀ, ਮਾੜੇ ਕਰਮ ਕਰਦਾ, ਉਹਨੇ ਤੇ ਕਹਿਣਾ ਕਹੋ ਕਹਾਂ ਆਪਣੀ ਅਧਮਾਈ। ਮਾਲਕਾ ਮੈਂ ਆਪਣੀ ਕਿਹੜੀ ਚੰਗਿਆਈ ਦੱਸਾਂ, ਚੰਗਿਆਈ ਹੈ ਹੀ ਕੋਈ ਨਹੀਂ, ਸਭ ਅਧਰਮ ਹੀ ਕਮਾਉਣਾ ਰਿਹਾ, ਇੰਨੇ ਕੁ ਨੀਚ ਕਰਮਾਂ ਨਾਲ ਭਰਿਆ ਪਿਆ। ਕਹਿੰਦਾ ਉਰਜਿਓ ਕਣਕ ਕਾਮਣੀ ਕੇ ਰਸ। ਮੈਂ ਕਣਕ ਦਾ ਅਰਥ ਹੁੰਦਾ ਹੈ ਜੀ ਸੋਨਾ, ਮਾਇਆ ਇੱਥੇ ਅਸੀਂ ਵਰਤਾਂਗੇ ਅਰਥ ਇਹਦੇ। ਕਾਮਣੀ ਦਾ ਅਰਥ ਹੈ ਇਸਤਰੀ। ਕਹਿ ਦਿੱਤਾ ਸਤਿਗੁਰੂ ਜੀ ਇਸ ਸੰਸਾਰ ਦੇ ਪਦਾਰਥਾਂ ਵਿੱਚ, ਮਾਇਆ ਵਿੱਚ, ਇਸ ਮਾਇਆ ਦੇ ਮੋਹ ਵਿੱਚ ਇੰਨੇ ਕੁ ਕਰਮ ਕਮਾਏ ਨੇ, ਮੈਂ ਮਾਇਆ ਦੇ ਵਿਕਾਰਾਂ ਦੇ ਰਸ ਨਾਲ ਇੰਨਾ ਕੁ ਭਰਿਆ ਪਿਆ ਵਾਂ, ਸਤਿਗੁਰੂ ਜੀ ਮੈਂ ਤੇ ਕਦੀ ਤੁਹਾਡੀ ਕੀਰਤੀ ਨਹੀਂ ਕੀਤੀ।
ਤੁਹਾਡਾ ਕਦੀ ਗੁਣ ਹੀ ਨਹੀਂ ਗਾਇਆ, ਨਾਮ ਨਹੀਂ ਜਪਿਆ ਤੁਹਾਡਾ। ਉਰਜਿਓ ਕਨਕ, ਉਰਜਿਓ ਦਾ ਅਰਥ ਹੈ ਖਜਿਤ ਹੋਇਆ ਰਿਹਾ ਮੈਂ, ਇਹਦੇ ਵਿੱਚ ਡੁੱਬਿਆ ਰਿਹਾ। ਉਰਜਿਓ ਕਨਕ ਕਾਮਨੀ ਕੇ ਰਸ ਨਹਿ ਕੀਰਤ ਪ੍ਰਭ ਗਾਈ। ਕਦੀ ਵੀ ਪਰਮਾਤਮਾ ਜੀ ਤੁਹਾਡੇ ਨਾਮ ਨੂੰ ਨਹੀਂ ਜਪਿਆ, ਤੁਹਾਡੇ ਗੁਣਾਂ ਨੂੰ ਨਹੀਂ ਗਾਇਆ। ਮੈਂ ਸਤਿਗੁਰੂ ਜੀ ਸੋਚਦਾ ਵਾਂ ਮੇਰੇ ਵਰਗੇ ਦਾ ਭਲਾ ਕਿੱਥੋਂ ਹੋਏਗਾ। ਸਾਧ ਸੰਗਤ, ਜਿਹੜਾ ਜੀਵਨ ਹੈ ਨਾ, ਇਹ ਬੜਾ ਅਮੋਲ ਹੈ। ਜਦੋਂ ਅਸੀਂ ਇਸ ਜ਼ਿੰਦਗੀ ਨੂੰ ਵਿਕਾਰਾਂ ਵਿੱਚ ਖਜਿਤ ਹੋ ਕੇ ਕੁਕਰਮ ਕਮਾਉਂਦਿਆਂ ਹੋਇਆਂ ਬਤੀਤ ਕਰ ਦਿੰਦੇ ਆ ਨਾ ਜੀ, ਤੇ ਜਦੋਂ ਜ਼ਿੰਦਗੀ ਕਿਨਾਰੇ ਤੇ ਲੱਗਣ ਲੱਗਦੀ ਹੈ ਫਿਰ ਬੰਦਾ ਪਛਤਾਉਂਦਾ ਹੈ। ਜਦੋਂ ਅਸੀਂ ਕਿਨਾਰੇ ਤੇ ਪਹੁੰਚਣ ਲੱਗਦੇ ਹਾਂ ਫਿਰ ਬੰਦਾ ਡਰਦਾ ਹੈ ਕਿ ਹੁਣ ਜ਼ਿੰਦਗੀ ਅਖੀਰ ਤੇ ਕਿਨਾਰੇ ਤੇ ਪਹੁੰਚ ਗਿਆ, ਹੁਣ ਕੁਝ ਕੁ ਸਮਾਂ ਮੇਰੇ ਕੋਲ ਬਚਿਆ। ਮਹਾਰਾਜ ਕਹਿਣ ਲੱਗੇ ਇਸ ਕਰਕੇ ਭਲਿਆ ਵਕਤ ਰਹਿੰਦਿਆਂ ਜਿਹੜੇ ਬੰਦੇ ਵਕਤ ਸੰਭਾਲ ਜਾਂਦੇ ਆ ਉਹਨਾਂ ਨੂੰ ਸਿਆਣੇ ਕਿਹਾ ਜਾਂਦਾ ਹੈ, ਤੇ ਜਿਹੜੇ ਬੰਦੇ ਵਕਤ ਨੂੰ ਸੰਭਾਲਦੇ ਨਹੀਂ ਉਹ ਦੁਨੀਆ ਵਿੱਚ ਕਦੀ ਸਿਆਣੇ ਨਹੀਂ ਅਖਵਾਉਂਦੇ, ਅਕਲਮੰਦ ਨਹੀਂ ਅਖਵਾਉਂਦੇ। ਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿ ਰਹੇ ਆ ਇਹ ਜ਼ਿੰਦਗੀ ਦਾ ਪਲ ਪਲ ਬਤੀਤ ਹੋਈ ਜਾਂਦਾ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਜ਼ੋਰ ਹੀ ਬੜਾ ਦਿੱਤਾ ਹੈ ਨਾ। ਮਹਾਰਾਜ ਤੇ ਕਹਿੰਦੇ ਆ ਬੀਤ ਜਹ ਬੀਤ ਜਹ ਜਨਮ ਕਾਜਰੇ, ਨਿਸ ਦਿਨ ਸੁਨ ਕੈ ਪ੍ਰਾਨ ਸਮਝਤ ਨਹਿ ਅਰੇ ਅਜਾਨ, ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ। ਭਲਿਆ ਕਿਉਂ ਨਹੀਂ ਸਮਝਦਾ ਤੂੰ? ਤੂੰ ਮਾਇਆ ਵਿੱਚ ਅਜੇ ਵੀ ਖਜਿਤ ਹੋਇਆ ਫਿਰਦਾ ਹੈ, ਤੈਨੂੰ ਪਤਾ ਨਹੀਂ ਇਹ ਜ਼ਿੰਦਗੀ ਲੰਘਦੀ ਜਾਂਦੀ ਹੈ, ਬਤੀਤ ਹੋਈ ਜਾਂਦੀ ਹੈ। ਕਿਉਂ ਨਹੀਂ ਪਰਮਾਤਮਾ ਦੇ ਗੁਣਾਂ ਨੂੰ ਗਾਉਂਦਾ, ਕਿਉਂ ਨਹੀਂ ਕੀਰਤੀ ਗਾਉਂਦਾ? ਰਹਾਓ। ਫਿਰ ਅੱਗੇ ਕਹਿੰਦੇ ਆ ਜਗ ਝੂਠੇ ਕੋ ਸਾਚ ਜਾਣ ਕੇ। ਕਿਵੇਂ ਗੁਣ ਗਾ ਲਵਾਂ? ਜਿਹੜਾ ਸੰਸਾਰ ਝੂਠਾ ਸੀ ਉਹਨੂੰ ਤੇ ਸੱਚਾ ਮੰਨੀ ਬੈਠੇ, ਜਿਹੜਾ ਰੱਬ ਸੱਚਾ ਸੀ ਉਹਨੂੰ ਤੇ ਮੈਂ ਕੁਝ ਸਮਝਦਾ ਹੀ ਨਹੀਂ, ਉਧਰ ਤੇ ਮੇਰਾ ਧਿਆਨ ਜਾਂਦਾ ਹੀ ਨਹੀਂ। ਜਗ ਝੂਠੇ ਕੋ ਸਾਚ ਜਾਣ ਕੇ ਤਾਸਿਓ ਰੁਚ ਉਪਜਾਈ। ਰੁਚ ਦਾ ਅਰਥ ਹੁੰਦਾ ਹੈ ਮੇਰਾ ਮਨ ਇਹਨਾਂ ਵਿਕਾਰਾਂ ਵਿੱਚ ਇੰਨਾ ਕੁ ਖਜਿਤ ਹੈ, ਮੈਨੂੰ ਰੁਚੀ ਹੈ ਇਹਨਾਂ ਅੰਦਰ। ਜੈਸੇ ਕਹਦੇ ਵੀ ਫਲਾਣੇ ਬੰਦੇ ਨੂੰ ਫਲਾਣੇ ਕੰਮ ਵਿੱਚ ਬੜੀ ਰੁਚੀ ਹੈ, ਬੜਾ ਉਹਦਾ ਧਿਆਨ ਲੱਗਦਾ ਹੈ, ਬੜਾ ਆਕਰਸ਼ਿਤ ਹੁੰਦਾ ਹੈ। ਮੈਂ ਇਸ ਸੰਸਾਰ ਨੂੰ ਸੱਚ ਮੰਨੀ ਬੈਠੇ, ਮਾਇਆ ਨੂੰ, ਪਦਾਰਥਾਂ ਨੂੰ, ਜੋ ਵੀ ਆ ਮਟੀਰੀਅਲ ਹੈ, ਮੇਰੀ ਪਕੜ ਇਹਨਾਂ ਨਾਲ ਜ਼ਿਆਦਾ ਬਣ ਗਈ ਹੈ। ਆ ਵੀ ਕਰ ਲਈਏ, ਉਹ ਵੀ ਚਾਹੀਦਾ, ਆ ਵੀ ਇਕੱਠਾ ਕਰ ਲਈਏ। ਮੈਂ ਦਿਨ ਰਾਤ ਇਹਨਾਂ ਪਿੱਛੇ ਦੌੜਦਾ ਰਹਿਣਾ, ਇਹਨਾਂ ਪਿੱਛੇ ਭੱਜਦਾ ਰਹਿਣਾ। ਮਹਾਰਾਜ ਕਹਿਣ ਲੱਗੇ ਜਗ ਝੂਠੇ ਕੋ ਸਾਚ ਜਾਣ ਕੈ ਤਾਂ ਸਿਉ ਰੁਚ ਉਪਜਾਈ। ਤੇ ਕਹਿ ਦਿੱਤਾ ਦੀਨ ਬੰਦ ਸਿਮਰਿਓ ਨਹੀਂ ਕਬਹੂ ਹੋਤ ਜੋ ਸੰਗ ਸਹਾਈ। ਜਿਹੜਾ ਪਰਮਾਤਮਾ ਦੀਨ ਬੰਧੂ ਸੀ, ਜਿਹਨੇ ਤੇਰੇ ਅੰਗ ਸੰਗ ਸਹਾਈ ਹੋਣਾ ਸੀ ਨਾ, ਉਸ ਪਰਮਾਤਮਾ ਨੂੰ ਤੇ ਕਦੀ ਸਿਮਰੇ ਨਹੀਂ, ਉਹਨੂੰ ਤੇ ਕਦੀ ਚੇਤੇ ਨਹੀਂ ਕੀਤਾ। ਜਿਹੜਾ ਸੰਸਾਰ ਜਿਉਂਦੇ ਜੀ ਸਾਥ ਛੱਡਣ ਵਾਲਾ ਸੀ, ਮਰਨ ਤੋਂ ਬਾਅਦ ਤੇ ਉਹਨੇ ਸਾਥ ਦੇਣਾ ਹੀ ਕੀ ਹੈ, ਹਨਾ ਜੀ? ਜਿਹੜਾ ਸੰਸਾਰ, ਜਿਹੜੇ ਸਾਕ ਸੰਬੰਧ, ਰਿਸ਼ਤੇਦਾਰ, ਪਦਾਰਥ ਸਭ ਜਿਉਂਦੇ ਜੀ ਸਾਥ ਛੱਡਣ ਵਾਲੇ, ਮਰਨ ਤੋਂ ਬਾਅਦ ਇਹ ਤੁਹਾਡਾ ਸਾਥ ਕੀ ਦੇਣਗੇ? ਇਹ ਸੱਚਾਈ ਹੈ ਨਾ ਜੀ। ਅੱਜ ਜਿੰਨਾ ਮਟੀਰੀਅਲ ਹੈ, ਅੱਜ ਬੰਦੇ ਕੋਲ ਘਰ ਹੈ, ਕੋਠੀਆਂ ਨੇ, ਕਾਰਾਂ ਨੇ, ਇਹਦਾ ਕੀ ਪਤਾ, ਕੱਲ ਕੀ ਪਤਾ ਕੁਝ ਵੀ ਨਾ ਰਵੇ। ਇਹ ਤੇ ਜਿਉਂਦੇ ਜੀ ਜ਼ਿੰਦਗੀ ਚੋਂ ਜਾ ਸਕਦਾ ਹੈ, ਤੇ ਮਰਨ ਤੋਂ ਬਾਅਦ ਤੁਸੀਂ ਕੀ ਆਸ ਲਈ ਬੈਠੇ ਹੋ, ਇਹ ਨਾਲ ਚਲਾ ਜਾਏਗਾ, ਹੈ ਨਾ ਜੀ? ਮਰਨ ਤੋਂ ਬਾਅਦ ਕੀ ਜਾਣਾ? ਮਹਾਰਾਜ ਕਹਿਣ ਲੱਗੇ, ਜਿਸ ਪ੍ਰਭੂ ਨੇ ਜਿਉਂਦੇ ਜੀ ਵੀ ਤੇਰਾ ਸਾਥ ਦੇਣਾ ਸੀ, ਤੇਰੀ ਜ਼ਿੰਦਗੀ ਦੀ ਖੇਡ ਖਤਮ ਹੋਣ ਤੋਂ ਬਾਅਦ ਵੀ ਤੇਰੀ ਆਤਮਾ ਦੇ ਨਾਲ ਤੁਰਨਾ ਸੀ, ਉਸ ਪ੍ਰਭੂ ਨੂੰ ਤੇ ਕਦੀ ਸਿਮਰੇ ਨਹੀਂ ਜਿਹਨੇ ਤੇਰੇ ਸਹਾਇਕ ਹੋਣਾ ਸੀ। ਦੀਨ ਬੰਧ ਸਿਮਰਿਓ ਨਹੀਂ ਕਬਹੂ, ਹੋਤ ਜੋ ਸੰਗ ਸਹਾਈ। ਜਿਹੜਾ ਪ੍ਰਭੂ ਤੇਰਾ ਸਹਾਇਕ ਹੋਣ ਵਾਲਾ ਸੀ, ਤੂੰ ਤੇ ਕਰਦਾ ਕੀ ਰਿਹਾ? ਮਗਨ ਰਹਿਓ ਮਾਇਆ ਮੈਂ ਨਿਸ ਦਿਨ, ਛੁਟੀ ਨਾ ਮਨ ਕੀ ਕਾਈ। ਕਾਈ ਦਾ ਅਰਥ ਹੈ ਮਾਇਆ ਦੀ ਮੈਲ, ਵਿਕਾਰਾਂ ਦੀ ਮੈਲ। ਤੂੰ ਦਿਨ ਰਾਤ ਮਾਇਆ ਵਿੱਚ ਮਗਨ ਰਿਹਾ, ਦਿਨ ਰਾਤ ਮਾਇਆ ਵਿੱਚ ਇੰਨਾ ਕੁ ਮਗਨ ਰਿਹਾ ਤੇ ਸੋਚਦੇ ਤੇਰਾ ਮਨ ਸਾਫ਼ ਹੋ ਜੇ, ਕਿੱਥੋਂ ਹੋ ਜੇ? ਜਿਹੜਾ ਬੰਦਾ 24 ਘੰਟੇ ਚਿੱਕੜ 'ਚ ਬੈਠਾ ਹੋਇਆ ਤੇ ਤੁਸੀਂ ਆਸ ਰੱਖਦੇ ਹੋ ਸਾਫ਼ ਹੋ ਜਾਏਗਾ, ਹਨਾ ਜੀ? ਮਨ ਤੇ 24 ਘੰਟੇ ਮਾਇਆ ਵਿੱਚ ਖਜਿਤ ਹੈ ਤੇ ਬੰਦਾ ਕਹਿੰਦੇ ਮਨ ਸਾਫ਼ ਹੋਣਾ ਚਾਹੀਦਾ, ਕਿੱਥੋਂ ਹੋ ਜਾਏਗਾ? ਮਨ ਉਸ ਮੈਲ ਚੋਂ ਨਿਕਲੇਗਾ ਤੇ ਸਾਫ਼ ਹੋਏਗਾ ਨਾ। ਜਿੰਨਾ ਚਿਰ ਮਨ ਉਸ ਮਾਇਆ ਵਿੱਚ ਮਗਨ ਹੈ, ਮਹਾਰਾਜ ਕਹਿੰਦੇ ਮਗਨ ਰਹਿਓ ਮਾਇਆ ਮੈਂ ਨਿਸ ਦਿਨ, ਦਿਨ ਰਾਤ। ਨਾ ਦਿਨੇ ਤੈਨੂੰ ਵੇਲ ਹੈ, ਨਾ ਰਾਤ ਨੂੰ ਵੇਲ। ਵੇਲ ਤੇ ਹੈ ਨਹੀਂ ਤੇਰੇ ਕੋਲ। ਬੰਦੇ ਕੋਲ ਵੇਲ ਕਿੱਥੇ ਹੈ ਕੰਮ ਨਾਮ ਜਪਣ ਦੀ? ਨਾ ਦਿਨੇ ਨਹੀਂ ਇਹਦੇ ਕੋਲ ਟਾਈਮ ਹੈ, ਰਾਤ ਨਹੀਂ ਇਹਦੇ ਕੋਲ ਟਾਈਮ ਹੈ, ਵਕਤ ਨਹੀਂ ਇਹਦੇ ਕੋਲ। ਕਿਉਂ ਨਹੀਂ ਵਕਤ? ਕਿਉਂਕਿ ਮਾਇਆ ਵਿੱਚ ਖਜਿਤ ਹੈ। ਜੇ ਕਿਤੇ ਭੁੱਲ ਭੁਲੇਖੇ ਆ ਵੀ ਜਾਂਦਾ ਗੁਰਦੁਆਰੇ, 2 ਕੁ ਮਿੰਟ ਬਹਿੰਦਾ, ਉੱਡਣ ਦੀ ਕਰਦਾ, ਛੇਤੀ ਨਿਕਲੀ, ਜਿਵੇਂ ਜੇਲ੍ਹ ਚ ਆ ਗਿਆ ਹੋਵੇ, ਹਨਾ? ਇਹ ਹੁੰਦਾ ਨਾ ਵੀ ਨਹੀਂ ਇੱਥੇ ਬਹਿ ਸਕਦਾ। ਕਹਿੰਦਾ ਨਾ, ਜੇ ਪਿੱਛੋਂ ਕੋਈ ਆਵਾਜ਼ ਮਾਰਦਾ, ਉਹ ਬਹਿ ਜਾ 5-10 ਮਿੰਟ। ਕਹਿੰਦਾ ਨਾ ਨਾ, ਬੜਾ ਕੰਮ ਪਿਆ ਪਿੱਛੇ, ਕੰਮ ਛੱਡ ਕੇ। ਉਹ ਜਿੱਦਣ ਤੈਨੂੰ ਤੇਰੀ ਆਤਮਾ ਛੱਡ ਗਈ, ਉਧਰ ਵੀ ਤੇ ਕੰਮ ਹੋਣਗੇ ਕਿ ਉਧਰ ਨਹੀਂ ਹੋਣਗੇ? ਇਸ ਕਰਕੇ ਮਨ ਨੂੰ ਸਮਝਾਉਣ ਦੀ ਬਾਤ ਹੈ ਸਾਰੀ, ਯਾਦ ਰੱਖਿਓ।
ਜਿਹਨੇ ਇਸ ਮਨ ਨੂੰ ਸਮਝਾ ਲਿਆ, ਉਹੀ ਜ਼ਿੰਦਗੀ ਵਿੱਚ ਕੁਝ ਨਾ ਕੁਝ ਪ੍ਰਾਪਤ ਕਰ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ, ਭਾਈ ਮਾਇਆ ਵਿੱਚ ਦਿਨ ਰਾਤ ਖਚਿਤ ਨਹੀਂ ਰਹਿਣਾ। ਗੁਰੂ ਤੇਗ ਬਹਾਦਰ ਜੀ ਦੇ ਬਚਨ ਅਸੀਂ ਪੜ੍ਹੀਏ ਤੇ ਮਹਾਰਾਜ ਜੀ ਨੇ ਕਮਾਲ ਕੀਤੀ ਪਈ ਆ ਨਾ। ਆਹ ਬਚਨ ਗੁਰੂ ਤੇਗ ਬਹਾਦਰ ਜੀ ਦਾ ਹੈ। ਗੁਰੂ ਸਾਹਿਬ ਜੀ ਬਾਰ-ਬਾਰ, ਤੁਸੀਂ ਵੀ ਇੰਨੇ ਸ਼ਬਦ ਵਿਚਾਰ ਲਿਆ ਨਾ ਮਹਾਰਾਜ ਦੇ, ਅਸੀਂ ਤਕਰੀਬਨ 30 ਦੇ ਕਰੀਬ ਸ਼ਬਦ ਵਿਚਾਰ ਚੁੱਕੇ ਹਾਂ ਸੱਚੇ ਪਾਤਸ਼ਾਹ ਜੀ। ਤੇ ਸਾਨੂੰ ਵਾਰ-ਵਾਰ ਇਹੀ ਗੱਲ ਮਹਾਰਾਜ ਜੀ ਦੇ ਬਚਨਾਂ ਚੋਂ ਮਿਲੀ ਹੈ ਨਾ, ਸਮਝੀ ਹੈ ਕਿ ਮਹਾਰਾਜ ਇੱਕ ਤੇ ਸਮੇਂ ਦੀ ਵੈਲਿਊ ਸਮਝਾਉਂਦੇ ਆ, ਟਾਈਮ ਦੀ, ਕਿ ਤੇਰਾ ਟਾਈਮ ਬਹੁਤ ਕੀਮਤੀ ਹੈ। ਦੂਜਾ ਸਾਨੂੰ ਹਕੀਕਤ ਤੋਂ ਜਾਣ ਵੀ ਜਿਹੜਾ ਟਾਈਮ ਕੀਮਤੀ ਹੈ ਨਾ, ਇਸ ਕੀਮਤੀ ਟਾਈਮ ਵਿੱਚ ਤੂੰ ਕੀ ਕਰਨਾ ਹੈ। ਇਸ ਕੀਮਤੀ ਟਾਈਮ ਵਿੱਚ ਜਿਹੜੇ ਕਰਮ ਬੇਕਾਰ ਨੇ ਉਹਨਾਂ ਵਿੱਚ ਸਮਾਂ ਨਹੀਂ ਬਰਬਾਦ ਕਰਨਾ, ਜਿੰਨਾ ਕੰਮਾਂ ਦਾ ਅਰਥ ਹੀ ਕੋਈ ਨਹੀਂ। ਮਹਾਰਾਜ ਦਾ ਬਚਨ ਹੈ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ। ਜੇ ਕੀਮਤੀ ਟਾਈਮ ਵਿੱਚ ਤੂੰ ਰੱਬ ਦੇ ਗੁਣ ਨਹੀਂ ਗਾਏ, ਹੋਰ ਕੰਮਾਂ ਵਿੱਚ ਲੱਗਾ ਰਿਹਾ, ਸਮਝ ਲੈ ਤੂੰ ਸਮਾਂ ਬਰਬਾਦ ਕੀਤਾ, ਤੂੰ ਟਾਈਮ ਬਰਬਾਦ ਕੀਤਾ। ਇੰਨਾ ਕੀਮਤੀ ਟਾਈਮ ਤੈਨੂੰ ਦਿੱਤਾ, ਤੂੰ ਤੇ ਬਰਬਾਦ ਕਰ ਬੈਠਾ। ਉਹਨਾਂ ਕੰਮਾਂ ਨੇ ਤੇਰਾ ਕੁਝ ਨਹੀਂ ਸਵਾਰਨਾ, ਯਾਦ ਰੱਖੀ, ਜੋ ਤੂੰ ਕੰਮ ਕਰਦਾ ਰਿਹਾ। ਮਹਾਰਾਜ ਸਾਨੂੰ ਵਕਤ ਦੀ ਵੈਲਿਊ ਤੇ ਜ਼ਿੰਦਗੀ ਦਾ ਜੋ ਸਾਡਾ ਮੋਟੋ ਹੈ, ਮਨੋਰਥ ਹੈ, ਉਹ ਸਮਝਾਉਂਦੇ ਸੱਚੇ ਪਾਤਸ਼ਾਹ। ਮਹਾਰਾਜ ਕਹਿੰਦੇ ਆ, ਦੀਨ ਬੰਧ ਸਿਮਰਿਓ ਨਹੀਂ ਕਬਹੂ ਹੋਤ ਜੋ ਸੰਗ ਸਹਾਈ, ਮਗਨ ਰਹਿਓ ਮਾਇਆ ਮੈਂ ਨਿਸ ਦਿਨ, ਛੁਟੀ ਨਾ ਮਨ ਕੀ ਕਾਈ। ਮਨ ਦੀ ਮੈਲ ਨਹੀਂ ਉਤਰੀ ਬੰਦਿਆ, ਮਨ ਤੇ ਦਿਨ ਬਾ ਦਿਨ ਮੈਲਾ ਹੀ ਹੁੰਦਾ ਰਿਹਾ। ਤੇ ਜਿਹੜਾ ਮਨ ਦਿਨ ਬਾ ਦਿਨ ਮੈਲਾ ਹੁੰਦਾ ਜਾਏਗਾ, ਉਹਦੀ ਮੈਲ ਪੱਕਦੀ ਜਾਏਗੀ, ਉਹਦੀ ਮੈਲ ਫਿਰ ਉਤਾਰਨੀ ਬਹੁਤ ਔਖੀ ਹੈ। ਨਾਲੋਂ ਨਾਲ ਮੈਲ ਧੋਤੀ ਜਾਵੇ ਨਾ, ਕੰਮ ਸੌਖਾ ਰਹਿੰਦਾ। ਤੇ ਜਦੋਂ ਮੈਲ ਕੋਈ ਮੈਲਾ ਕੱਪੜਾ ਨਾਲੋਂ ਨਾਲ ਤੁਸੀਂ ਨਾ ਧੋਵੋ, ਬਸ ਪਾਈ ਜਾਓ, ਲਾਈ ਜਾਓ, ਪਾਈ ਜਾਓ, ਉਹਦੀ ਮੈਲ ਜੰਮ ਜਾਂਦੀ ਹੈ। ਫਿਰ ਉਹਨੂੰ ਉਹਦੀ ਮੈਲ ਸਾਫ਼ ਕਰਨੀ ਬੜੀ ਔਖੀ ਹੋ ਜਾਂਦੀ ਹੈ ਕਈ ਵਾਰ, ਹੈ ਨਾ ਜੀ, ਬਹੁਤ ਔਖੀ ਹੋ ਜਾਂਦੀ ਹੈ। ਮੇਰੇ ਗਰੀਬ ਨਵਾਜ ਕਹਿੰਦੇ ਆ, ਮਗਨ ਰਹਿਓ ਮਾਇਆ ਮੈਂ ਨਿਸ ਦਿਨ, ਛੁਟੀ ਨਾ ਮਨ ਕੀ ਕਾਈ। ਫਿਰ ਕਹਿੰਦੇ ਆ, ਕਹਿ ਨਾਨਕ ਅਬ ਨਾਹੀ ਅਨੰਤ ਗਤ। ਧੰਨ ਗੁਰੂ ਤੇਗ ਬਹਾਦਰ ਕਹਿੰਦੇ ਆ, ਬਾਬਾ ਜੀ ਕਹਿੰਦੇ ਆ, ਉਹ ਭਲਿਆ ਕੋਈ ਹੋਰ ਰਸਤਾ ਨਹੀਂ ਹੈ, ਕੋਈ ਹੋਰ ਰਾਹ ਨਹੀਂ ਹੈ ਜਿੱਥੇ ਜਾ ਕੇ ਤੂੰ ਮੁਕਤ ਹੋ ਸਕੇ ਨਾ, ਇੱਕੋ ਰਸਤਾ ਹੀ।
ਗੁਰੂ ਨਾਨਕ ਦੀ ਸ਼ਰਨ ਵਿੱਚ ਚਲਾ ਜਾ। ਜਿਹੜੇ ਉਹਦੀ ਸ਼ਰਨ ਵਿੱਚ ਜਾਂਦੇ, ਉਹ ਪਾਪੀਆਂ ਨੂੰ ਪਵਿੱਤਰ ਬਣਾਉਂਦਾ ਹੈ, ਉਹ ਅਵਗੁਣਾਰਿਆਂ ਨੂੰ ਗੁਣਾਂ ਵਾਲਾ ਕਰਦਾ ਹੈ, ਉਹ ਵਿਕਾਰੀ ਬੰਦੇ ਨੂੰ ਉਪਕਾਰੀ ਬਣਾ ਦਿੰਦਾ ਹੈ। ਉਹ ਤੇ ਐਸਾ ਹੈ, ਉਹਦੇ ਅੱਗੇ ਅਰਦਾਸ ਤੇ ਕਰ। ਉਹਨੂੰ ਇੱਕ ਵਾਰ ਕਹਿ ਤੇ ਸਹੀ ਕਿ ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ, ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ, ਨੇਕੋ ਠਾਕੁਰ ਦੇਸਾ। ਉਹਨੂੰ ਕਹਿ ਤੇ ਸਹੀ ਕਿ ਵਾਹਿਗੁਰੂ ਮੈਂ ਪਾਪੀ ਹਾਂ, ਮੈਂ ਅਵਗੁਣਾਂ ਦਾ ਭਰਿਆ ਹੋਇਆ, ਮੈਂ ਕੋਈ ਚੰਗਾ ਕਰਮ ਨਹੀਂ ਕਮਾਇਆ, ਤੇਰੀ ਸ਼ਰਨ ਤੋਂ ਬਗੈਰ ਮੇਰੀ ਕਿਤੇ ਗਤ ਨਹੀਂ ਹੋਣੀ। ਕਹਿ ਨਾਨਕ ਅਬ ਨਾਹੀ ਅਨੰਤ ਗਤ, ਅਨੰਤ ਦਾ ਅਰਥ ਹੈ ਹੋਰ ਕਿਤੇ ਤੇਰੀ ਗਤ ਨਹੀਂ ਹੋਣੀ, ਜਿੱਥੇ ਮਰਜ਼ੀ ਚਲਾ ਜਾਣਾ। ਇਹ ਗੁਰੂ ਨਾਨਕ ਦਾ ਘਰ ਹੀ ਹੈ ਜਿੱਥੇ ਅਵਗੁਣਾਰਿਆਂ ਨੂੰ ਗੁਣਾਂ ਵਾਲਾ ਕੀਤਾ, ਜਿੱਥੇ ਭਟਕਦੇ ਹੋਏ ਸਿੱਧੇ ਰਸਤੇ ਤੇ ਚੱਲਦੇ ਆ। ਇਹ ਇਹੀ ਗੁਰੂ ਨਾਨਕ ਜੀ ਦਾ ਘਰ ਹੈ ਜਿੱਥੇ ਤੇਰਾ ਪਾਰ ਉਤਾਰਾ ਹੋ ਸਕਦਾ ਹੈ, ਗੁਰੂ ਜੀ ਤੇਰੇ ਤੇ ਤਰਸ ਖਾ ਲੈਣਗੇ। ਕਿਉਂਕਿ ਜਿਹੜਾ ਗੁਰੂ ਨਾਨਕ ਦੀ ਸ਼ਰਨ ਵਿੱਚ ਆ ਜਾਂਦਾ ਹੈ, ਮੇਰਾ ਮਾਲਕ ਉਹਨੂੰ ਕੰਠ ਲਾਉਂਦਾ, ਆਪਣੇ ਗਲ ਲਾਉਂਦਾ। ਉਹ ਪਾਪੀਆਂ ਨੂੰ ਠੋਕਰ ਨਹੀਂ ਮਾਰਦਾ, ਉਹ ਪਾਪੀਆਂ ਨੂੰ ਪੁਨੀਤ ਬਣਾਉਂਦਾ। ਮਹਾਰਾਜ ਕਹਿਣ ਲੱਗੇ, ਕਹਿ ਨਾਨਕ ਅਬ ਨਾਹੀ ਅਨੰਤ ਗਤ ਬਿਨ ਹਰ ਕੀ ਸਰਨਾਈ। ਹਰੀ ਦੀ ਸ਼ਰਨ ਤੋਂ ਬਗੈਰ ਭਾਈ ਹੋਰ ਕਿਤੇ ਗਤ ਨਹੀਂ ਹੈ, ਹੋਰ ਕਿਤੇ ਪਾਰ ਉਤਾਰਾ ਨਹੀਂ ਹੈ। ਇੱਕੋ ਇੱਕ ਪਾਰ ਉਤਾਰਾ ਉਸ ਰੱਬ ਦੇ ਘਰ ਵਿੱਚ। ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਘਰ ਇੰਨਾ ਕੁ ਵੱਡਾ ਹੈ ਜੀ, ਮਹਾਰਾਜ ਜੀ ਦੇ ਦਰ ਤੇ ਜਿਹੜਾ ਵੀ ਆਇਆ ਹੈ, ਬਸ ਉਹਨੇ ਆਪਣੇ ਭੁੱਲ ਦਾ ਅਹਿਸਾਸ ਕੀਤਾ ਕਿ ਮੇਰੇ ਕੋਲ ਗਲਤੀ ਹੋਈ ਹੈ, ਤੇ ਗੁਰੂ ਨਾਨਕ ਨੇ ਬਖਸ਼ਣ ਲੱਗਿਆ ਉਹਨੂੰ ਦੇਰ ਨਹੀਂ ਲਈ, ਉਹਨੂੰ ਦੇਰ ਨਹੀਂ ਲਈ ਸੱਚੇ ਪਾਤਸ਼ਾਹ ਨੇ ਨਾ, ਕਿਉਂਕਿ ਗੁਰੂ ਨਾਨਕ ਬਹੁਤ ਵੱਡਾ ਦਿਆਲੂ ਹੈ। ਗੁਰੂ ਨਾਨਕ ਜੀ ਬੜੇ ਵੱਡੇ ਕਿਰਪਾਲੂ ਨੇ, ਉਹਨਾਂ ਵਰਗਾ ਤਰਸ ਕਿਸੇ ਕੋਲ ਨਹੀਂ। ਜਿੰਨੀ ਛੇਤੀ ਸਾਡਾ ਸੱਚਾ ਪਾਤਸ਼ਾਹ ਤਰਸ ਖਾਂਦਾ ਹੈ ਨਾ ਸਾਡੇ ਤੇ, ਉਨੀ ਛੇਤੀ ਦੁਨੀਆ ਵਿੱਚ ਕੋਈ ਦੇਵੀ ਦੇਵਤਾ ਨਹੀਂ ਤਰਸ ਖਾਂਦਾ। ਇਹ ਤੁਸੀਂ ਪੜ੍ਹੋ ਹਾਂ ਹਿੰਦੂ ਵੀਰਾਂ ਦਾ ਇਤਿਹਾਸ, ਰਿਸ਼ੀ ਮੁਨੀ ਇੰਨੇ ਇੰਨੇ ਸਾਲ ਤਪ ਕਰਦੇ ਸਨ, ਫਿਰ ਵੀ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਕੋਈ ਦੇਵੀ ਦੇਵਤਾ ਖੁਸ਼ ਹੁੰਦਾ ਸੀ ਮਸਾਂ। ਇੱਥੇ ਤੇ ਸਾਡਾ ਸਤਿਗੁਰੂ ਇੰਨਾ ਕੁ ਦਿਆਲੂ ਹੈ, ਉਹਦਾ ਤੇ ਕੋਈ ਇੱਕ ਵਾਰ ਪਿਆਰ ਨਾਲ ਨਾਮ ਜਪ ਲਏ, ਉਹ ਤੇ ਇੱਕ ਵਾਰ ਨਾਮ ਜਪੇ ਤੇ ਖੁਸ਼ ਹੋ ਜਾਂਦਾ ਹੈ। ਉਹ ਇੰਨਾ ਕੁ ਦਿਆਲੂ ਹੈ।
ਉਹ ਤੇ ਕੋਈ ਪਾਪੀ ਅੰਦਰੋਂ ਆਪਣੇ ਮਾੜੇ ਕੀਤੇ ਹੋਏ ਕਰਮਾਂ ਦਾ ਪ੍ਰਾਇਸ਼ਚਿਤ ਕਰਕੇ ਰੋ ਪਵੇ ਨਾ ਜੀ, ਤੇ ਗੁਰੂ ਨਾਨਕ ਤੁਹਾਡੇ ਇੱਕ ਇੱਕ ਹੰਝੂ ਨੂੰ ਚੁੱਕ ਕੇ ਸਾਂਭ ਲੈਂਦਾ। ਉਹ ਇੰਨਾ ਕੁ ਦਿਆਲੂ ਹੈ, ਕਿਰਪਾਲੂ ਬਹੁਤ ਹੈ ਸੱਚਾ ਪਾਤਸ਼ਾਹ ਸਾਡਾ। ਬਸ ਉਸ ਤੇ ਭਰੋਸਾ ਹੋਣਾ ਚਾਹੀਦਾ, ਉਸ ਮਾਲਕ ਤੇ ਵਿਸ਼ਵਾਸ ਹੋਣਾ ਚਾਹੀਦਾ। ਜਿਨ੍ਹਾਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੇ ਭਰੋਸਾ ਰੱਖਿਆ, ਵਿਸ਼ਵਾਸ ਕੀਤਾ, ਮੇਰੇ ਸੱਚੇ ਪਾਤਸ਼ਾਹ ਨੇ ਉਹਨਾਂ ਦੇ ਜੀਵਨ ਦਾ ਉਧਾਰ ਕੀਤਾ ਜੀ। ਇਸ ਕਰਕੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੈਸਾ ਕੋਈ ਨਹੀਂ ਹੈ। ਅਸੀਂ ਬਚਨ ਵੀ ਪੜ੍ਹਦੇ ਹਾਂ, ਗੁਰ ਜੈਸਾ ਨਾਹੀ ਕੋ ਦੇਵ। ਗੁਰੂ ਨਾਨਕ ਵਰਗੀ ਦਇਆ ਕਿਤੇ ਲੱਭਣੀ। ਭਾਈ ਗੁਰਦਾਸ ਨੇ ਆਖਿਆ ਸੀ, ਸ਼੍ਰੀ ਗੁਰੂ ਦਇਆਲ ਕੀ ਦਇਆ ਨਾ ਆਨ ਦੇਵ ਮੈਂ, ਜੋ ਖੰਡ ਬ੍ਰਹਮੰਡ ਉਦੈ ਅਸਤ ਲਉ ਧਾਈਐ। ਚੜ੍ਹਦੇ ਸੂਰਜ ਤੋਂ ਲੈ ਕੇ ਛਿਪਣ ਤੱਕ, ਇੱਕ ਦਿਸ਼ਾ ਤੋਂ ਲੈ ਕੇ ਦੂਸਰੀ ਦਿਸ਼ਾ ਤੱਕ, ਜਿੱਥੇ ਮਰਜ਼ੀ ਚਲੇ ਜਾਓ, ਤੁਹਾਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਵਰਗਾ ਨਹੀਂ ਮਿਲਣਾ ਕਿਤੇ। ਮਹਾਰਾਜ ਕਹਿੰਦੇ ਆ, ਕਹਿ ਨਾਨਕ ਅਬ ਨਾਹੀ ਅਨੰਤ ਗਤ ਬਿਨ ਹਰ ਕੀ ਸਰਨਾਈ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਿਰਪਾ ਕਰ ਰਹੇ ਆ। ਅਸੀਂ ਟੋਡੀ ਰਾਗ ਦਾ ਇੱਕ ਹੀ ਸ਼ਬਦ ਸੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਉਹ ਆਪਾਂ ਵਿਚਾਰ ਲਿਆ। ਇਸ ਤੋਂ ਬਾਅਦ ਅਗਲੇ ਰਾਗ ਵੱਲ ਅਸੀਂ ਤੁਰਾਂਗੇ। ਜਿੱਥੋਂ ਤੱਕ ਮੈਨੂੰ ਖਿਆਲ ਹੈ ਵੀ ਅਸੀਂ ਜੈਤਸਰੀ ਰਾਗ ਤੱਕ ਬਾਣੀ ਵਿਚਾਰ ਲਈ ਸੀ। ਜੇ ਕਿਤੇ ਤੁਹਾਨੂੰ ਲੱਗੇ ਵੀ ਨਹੀਂ ਵਿੱਚ ਕੋਈ ਸ਼ਬਦ ਰਹਿ ਗਿਆ, ਤੁਸੀਂ ਜ਼ਰੂਰ ਮੈਨੂੰ ਦੱਸਿਓ। ਪਰ ਜਿੱਥੋਂ ਤੱਕ ਮੈਨੂੰ ਲੱਗਦਾ ਸੀ ਵੀ ਅਸੀਂ ਜੈਤਸਰੀ ਰਾਗ ਤੱਕ ਸ਼ਬਦ ਵਿਚਾਰ ਲਏ ਸਨ ਤੇ ਟੋਡੀ ਰਾਗ ਅਸੀਂ ਸ਼ੁਰੂਆਤ ਕਰਨੀ ਸੀ, ਤੇ ਅੱਜ ਅਸੀਂ ਇੱਕ ਸ਼ਬਦ ਨੂੰ ਵਿਚਾਰਿਆ। ਜੇ ਫਿਰ ਵੀ ਲੱਗਿਆ ਨਾ ਕਿ ਵੀ ਸ਼ਬਦ ਵਿੱਚੋਂ ਕੋਈ ਰਾਗ ਦਾ ਰਹਿ ਗਿਆ, ਤੇ ਤੁਸੀਂ ਜ਼ਰੂਰ ਕਿਰਪਾ ਕਰਿਓ, ਫਿਰ ਅਸੀਂ ਉਹ ਸ਼ਬਦ ਨੂੰ ਜ਼ਰੂਰ ਵਿਚਾਰਾਂਗੇ ਨਾ। ਮਹਾਰਾਜ ਕਿਰਪਾ ਕਰਨ। ਧੰਨ ਗੁਰੂ ਤੇਗ ਬਹਾਦਰ ਜੀ ਬਾਣੀ ਨੂੰ ਜਿੰਨੀ ਜਲਦੀ ਹੋ ਸਕੇ ਅਸੀਂ ਇਹਨੂੰ ਹੁਣ ਸੰਪੂਰਨ ਕਰਨ ਦੀ ਕੋਸ਼ਿਸ਼ ਕਰਾਂਗੇ। ਜਿੰਨੇ ਸ਼ਬਦ ਨੇ ਗੁਰੂ ਸਾਹਿਬ ਜੀ ਦੇ ਵੱਖ-ਵੱਖ ਰਾਗਾਂ ਵਿੱਚ ਹੋਈਆਂ ਬੇਅੰਤ ਬੇਅੰਤ ਭੁੱਲਾਂ ਗਲਤੀਆਂ ਦੀ ਖਿਮਾ। ਆਓ ਥੋੜਾ ਜਿਹਾ ਸਮਾਂ ਆਪਾਂ ਨਾਮ ਜਪਣਾ। ਜਿੰਨੇ ਤੁਸੀਂ ਗੁਰਮੁਖ ਪਿਆਰੇ ਜੁੜੇ ਹੋ ਸਾਰੇ ਕਿਰਪਾ ਕਰਿਆ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।